ਜੁੜੇ ਰਹੋ khabar daily plus ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
ਵਾਰਤਾ ਦੇ ਵਿੱਚ ਸਾਰੇ ਪਹੁੰਚੇ ਹੋ, ਅ, ਮੈਂ ਦਿਲੋਂ ਧੰਨਵਾਦ ਕਰਦਾ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਆਪ ਸਭ ਦੇ ਨਾਲ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਇੱਕ ਨਿਵੇਕਲਾ ਉਪਰਾਲਾ ਸਾਂਝਾ ਕਰਨਾ ਹੈ। ਆਪ ਸਭ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਖਾਸ ਤਰਜੀਹ ਹੈ ਸਿੱਖਿਆ ਅਤੇ ਸਿਹਤ ਦੇ ਖੇਤਰ ਦੇ ਵਿੱਚ। ਸਰਕਾਰੀ ਸਕੂਲਾਂ ਦੇ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਚਾਹੇ ਉਹ ਸਕੂਲ ਆਫ ਐਮੀਨੈਂਸ ਹੋਣ ਜਾਂ ਬਹੁਤ ਸਾਰਾ ਕੰਮ ਸਰਕਾਰੀ ਸਕੂਲਾਂ 'ਚ ਹੋਇਆ। ਹੁਣ ਇਸੇ ਲੜੀ ਦੇ ਵਿੱਚ ਇੱਕ ਹੋਰ ਇਨੋਵੇਸ਼ਨ, ਇੱਕ ਨਵਾਂ ਉਪਰਾਲਾ ਜੋੜਿਆ ਗਿਆ ਹੈ। ਬੀਤੀ ਰੋਜ਼ ਹੋਈ ਪੰਜਾਬ ਦੀ ਕੈਬਨਿਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਜਿਹੜੀ ਸਕੀਮ ਹੈ ਉਹ ਲਾਂਚ ਕੀਤੀ ਗਈ ਹੈ, ਜਿਸ ਦਾ ਨੋਟੀਫਿਕੇਸ਼ਨ ਹੁਣੀ ਹੁਣੀ ਜਾਰੀ ਹੋ ਗਿਆ, ਜਿਸ ਦੇ ਸੰਬੰਧ ਦੇ ਵਿੱਚ ਮੈਂ ਆਪ ਸਭ ਨੂੰ ਬਰੀਫ ਕਰ ਰਿਹਾ। ਇਸ ਸਕੀਮ ਦਾ ਨਾਮ School Mentorship Programme for Civil Officers of Punjab ਰੱਖਿਆ ਗਿਆ। ਭਾਵ ਇਹ ਕਿ ਇੱਕ ਮੈਂਟਰਸ਼ਿਪ ਸਕੀਮ ਹੈ ਪੰਜਾਬ ਦੇ ਸਾਰੇ I A S officers, I P S officers, Indian Forest Services officers ਤੇ ਅਦਰ ਸਿਵਲ ਸਰਵਿਸ ਆਫੀਸਰਸ, ਕਿ ਉਹਨਾਂ ਨੂੰ ਅਸੀਂ ਇੱਕ ਸੱਦਾ ਦੇ ਰਹੇ ਹਾਂ ਕਿ ਆਓ, ਜਿੱਥੇ ਤੁਸੀਂ ਸਰਕਾਰ ਦੇ ਵਿੱਚ ਜੋ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ, ਉਹ ਚਾਹੇ ਜ਼ਿਲ੍ਹੇ ਦੀ ਹੋਵੇ ਜਾਂ ਡਿਪਾਰਟਮੈਂਟਾਂ ਦੀ ਹੋਣ, ਉਸ ਰੋਲ ਤੋਂ ਇਲਾਵਾ ਤੁਹਾਡੀ ਇੱਕ ਵੱਡੀ ਭੂਮਿਕਾ ਹੈ। ਤੁਸੀਂ ਇੱਕ ਸੰਘਰਸ਼ ਚੋਂ ਨਿਕਲ ਕੇ ਦੇਸ਼ ਦਾ ਸਭ ਤੋਂ ਟਫੈਸਟ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਆਏ ਹੋ। ਹੁਣ ਵਾਰੀ ਹੈ ਸਮਾਜ ਨੂੰ ਵਾਪਸ ਕੁਝ ਦੇਣ ਦੀ, ਤੇ ਤੁਸੀਂ ਆਓ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ। ਸ਼ੁਰੂਆਤ ਵਿੱਚ ਕੁਝ ਸਿਲੈਕਟਡ ਸਕੂਲਸ ਅਸੀਂ ਆਫਰ ਕਰ ਰਹੇ ਹਾਂ ਕਿ ਆਓ ਹੁਣ ਆਪ ਜਿਵੇਂ ਤੁਸੀਂ ਆਪਣਾ ਸੁਪਨਾ ਸਾਕਾਰ ਕੀਤਾ, ਉਵੇਂ ਸਾਡੇ ਸਰਕਾਰੀ ਸਕੂਲ 'ਚ ਪੜ੍ਹਦੇ ਬੱਚਿਆਂ ਦਾ ਸੁਪਨਾ ਸਾਕਾਰ ਕਰੋ। ਕੀ ਬਣ ਕੇ? ਮੈਂਟਰ ਬਣ ਕੇ। ਤੇ ਇਸ ਦੇ ਵਿੱਚ ਤੁਸੀਂ ਕਲਪਨਾ ਕਰਕੇ ਦੇਖੋ, ਤਰਜੀਹ ਅਸੀਂ ਬਾਰਡਰ ਏਰੀਏ ਦੇ ਸਕੂਲ ਤੇ ਰੂਰਲ ਏਰੀਏ ਦੇ ਸਕੂਲਸ ਦੀ ਲਈ ਹੈ। ਮਾਨਸੇ ਦੇ ਵਿੱਚ ਅਗਰ ਕੋਈ ਬੱਚਾ ਅੱਜ ਦਸਵੀਂ ਜਮਾਤ 'ਚ ਪੜ੍ਹ ਰਿਹਾ, ਬਹੁਤ ਸ਼ਾਨਦਾਰ ਹੈ, ਸਰਕਾਰੀ ਸਕੂਲ 'ਚ ਪੜ੍ਹ ਰਿਹਾ, ਬਹੁਤ ਸ਼ਾਨਦਾਰ ਹੈ ਪੜ੍ਹਾਈ 'ਚ, ਉਹਦਾ ਸੁਪਨਾ ਹੈ ਕਿ ਉਹ ਆਈਪੀਐਸ ਆਫੀਸਰ ਬਣਨਾ ਚਾਹੁੰਦਾ ਹੈ, ਪਰ ਉਸਦੇ ਕੋਲ ਕੋਈ ਰੀਅਲ ਨਾ ਤਾਂ ਇਨਸਪੀਰੇਸ਼ਨ ਹੈ ਤੇ ਨਾ ਹੀ ਗਾਈਡੈਂਸ ਹੈ। ਤੁਸੀਂ ਇਮੇਜਿਨ, ਕਲਪਨਾ ਕਰਕੇ ਦੇਖੋ ਕਿ ਹੁਣ ਇੱਕ ਆਈਪੀਐਸ ਆਫੀਸਰ ਉਸ ਦੇ ਨਾਲ ਜਾ ਕੇ ਉਸਦੇ ਸਕੂਲ ਦੇ ਵਿੱਚ ਉਸ ਨੂੰ ਗਾਈਡ ਕਰ ਰਿਹਾ, ਉਸ ਨੂੰ ਇਨਸਪੀਰੇਸ਼ਨ ਹੋ ਰਹੀ ਹੈ। ਉਹ ਬੱਚਾ ਉਸ ਦੀ ਵਰਦੀ ਤੋਂ ਦੇਖ ਰਿਹਾ, ਉਸ ਦੇ ਮੋਢੇ ਤੇ ਲੱਗੇ ਸਿਤਾਰਿਆਂ ਤੋਂ ਦੇਖ ਰਿਹਾ, ਉਸ ਦੇ ਮੋਢੇ ਤੇ ਲਿਖੇ ਆਈਪੀਐਸ ਤੋਂ ਦੇਖ ਰਿਹਾ ਕਿ ਮੈਂ ਵੀ ਇਹ ਬਣ ਸਕਦਾ। ਐਦਾਂ ਹੀ ਤਰਨ ਤਾਰਨ ਦੀ ਕੋਈ ਬੱਚੀ ਬਹੁਤ ਸ਼ਾਨਦਾਰ ਹੈ ਸਾਇੰਸ ਦੇ ਵਿੱਚ, ਪਰ ਉਸਨੂੰ ਉਹ ਉਸਨੂੰ ਪਤਾ ਹੀ ਨਹੀਂ ਆਈਆਈਟੀ ਹੁੰਦੀ ਕੀ ਹੈ। ਦਸਵੀਂ ਦੇ ਵਿੱਚ ਬਹੁਤ ਸ਼ਾਨਦਾਰ ਨੰਬਰ ਆਏ ਹੈ, ਮਾਤਾ ਪਿਤਾ ਉਹਨੂੰ ਹਟਾਉਣਾ ਚਾਹੁੰਦੇ, ਅੱਗੇ ਪੜ੍ਹਾਉਣਾ ਨਹੀਂ ਚਾਹੁੰਦੇ, ਤਾਂ ਕੋਈ ਯੰਗ ਆਈਏਐਸ ਲੜਕੀ ਜਾਂਦੀ ਹੈ ਉੱਥੇ ਤੇ ਉਸ ਬੱਚੀ ਨਾਲ ਬੈਠ ਕੇ ਗੱਲ ਕਰਦੀ ਹੈ ਕਿ ਉਹਨੂੰ ਕਹਿੰਦੀ ਹੈ ਕਿ ਆਪਾਂ ਆਈਆਈਟੀ ਇਦਾਂ ਕਰ ਸਕਦੇ ਹਾਂ। ਇਨਸਪੀਰੇਸ਼ਨ, ਬਹੁਤ ਸਾਰੀ ਮਿਸਾਲ। ਮੈਂ ਜਦੋਂ ਇਸ ਸਕੀਮ ਦੇ ਉਸੇ ਅਸੀਂ ਵਰਕ ਕਰ ਰਹੇ ਸੀ, ਇਸ ਆਈਡੀਆ ਦੇ ਉੱਤੇ ਵਰਕ ਕਰ ਰਹੇ ਸੀ, ਤਾਂ ਜੋ ਮੇਰੇ ਕੁਝ ਦੋਸਤ ਨੇ ਬਿਊਰੋਕ੍ਰੇਸੀ 'ਚ, ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਕਿਹਾ ਅੱਜ ਉਹ ਕਿਸੇ ਸਾਡੇ ਪੰਜਾਬ ਦੇ, ਮੈਂ ਨਾਮ ਵੀ ਲੈ ਦਿੰਦਾ, ਡੀਸੀ ਜਲੰਧਰ ਜਿਹੜੇ ਆ ਹਿਮਾਂਸ਼ੂ ਜੀ, ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ, ਉਹਨੇ ਮੈਨੂੰ ਆਪਣੇ ਸਕੂਲ ਦੀ ਕਟਿੰਗ ਭੇਜੀ ਆਪਣੇ ਸਮੇਂ ਦੇ। ਉਹ ਕਹਿੰਦੇ ਜਦੋਂ ਮੈਂ ਆਪਣੇ ਸਕੂਲ 'ਚ ਪੜ੍ਹਦਾ ਸੀ, ਉੱਥੇ ਇੱਕ ਵਾਰੀ ਡੀਸੀ ਆਏ ਸੀ ਤੇ ਉਸ ਤੋਂ ਬਾਅਦ ਮੈਂ ਕਿਹਾ ਸੀ ਮੈਂ ਡੀਸੀ ਬਣਨਾ ਚਾਹੁੰਦਾ ਹਾਂ, ਤੇ ਉਹ ਵਾਕਈ ਡੀਸੀ ਬਣੇ। ਇਨਸਪੀਰੇਸ਼ਨ ਤੇ ਮੋਟੀਵੇਸ਼ਨ ਇੰਨਾ ਅਸਰ ਕਰਦੀ ਹੈ। ਤਾਂ ਅਸੀਂ ਇਹ ਜਿਹੜੀ ਹੈ ਤੇ ਇਹ ਸਾਰੀ ਵੋਲੰਟਰੀਲੀ ਹੋਗੀ ਸਕੀਮ। ਅਸੀਂ ਹੁਣੀ ਹੁਣੀ ਇਹਦਾ ਨੋਟੀਫਿਕੇਸ਼ਨ ਜਾਰੀ ਕਰਤਾ। ਪੰਜਾਬ ਦੇ ਹਰ ਇੱਕ ਅਧਿਕਾਰੀ ਕੋਲੇ ਜਾਊਗਾ ਉਹ ਗੂਗਲ ਫਾਰਮ, ਉਹ ਆਪਣੀ ਇੱਛਾ ਦੇ ਨਾਲ, irrespective of their posting, irrespective of their transfers, ਇਸ ਦਾ ਉਹਨਾਂ ਦੀ ਕਰੰਟ ਪੋਸਟਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਸਾਡੀ ਕੋਸ਼ਿਸ਼ ਇਹ, ਅਸੀਂ ਤਾਂ ਹੀ ਸਿਲੈਕਟ ਸਕੂਲਸ ਖੋਲ ਰਹੇ ਹਾਂ ਕਿ ਉਹ ਸਕੂਲ ਜਿਹੜੇ ਸਾਡੇ ਅਜਨਾਲੇ ਦਾ ਸਕੂਲ, ਸਾਡਾ ਮਾਨਸੇ ਦਾ ਸਕੂਲ, ਅਬੋਹਰ ਦਾ ਸਕੂਲ, ਤਰਨਤਾਰਨ ਦਾ ਸਕੂਲ, ਅਸੀਂ ਉਹ ਸਕੂਲ ਖੋਲ ਰਹੇ ਹਾਂ ਤਾਂ ਕਿ ਉੱਥੋਂ ਜਾ ਕੇ ਚੇਂਜ ਆਵੇ, ਉੱਥੋਂ ਦੇ ਬੱਚੇ। ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਹੈ ਸਾਡੇ ਆਈਡਲਸ, ਅਸੀਂ ਆਪਣੇ ਆਈਡਲਸ, ਆਪਣੀ ਇਨਸਪੀਰੇਸ਼ਨ ਉਹ ਬਹੁਤ ਛੋਟੀ ਹੋ ਗਈ ਹੈ। ਤਾਂ ਅਸੀਂ ਚਾਹੁੰਦੇ ਹਾਂ ਆਫੀਸਰਸ ਜਾ ਕੇ ਉਹਨਾਂ ਬੱਚਿਆਂ ਨਾਲ ਬੈਠਣ, ਇਕੱਲੇ ਬੱਚਿਆਂ ਨਹੀਂ, ਟੀਚਰਸ ਨੂੰ। ਤੁਸੀਂ ਕਲਪਨਾ ਕਰਕੇ ਦੇਖੋ, ਅਗਰ ਕੋਈ ਟੀਚਰ ਇਨੋਵੇਸ਼ਨ ਕਰਨਾ ਚਾਹ ਰਿਹਾ ਤੇ ਕਿਸੇ ਜ਼ਿਲ੍ਹੇ ਦਾ ਡੀਸੀ ਜਾ ਕੇ ਉਸ ਟੀਚਰ ਨੂੰ, ਤਾਂ ਉਹਨੂੰ ਮਦਦ ਮਿਲ ਰਹੀ ਹੈ। ਬਹੁਤ ਸਾਰੇ ਕੰਮ, ਬਹੁਤ ਸਾਰੇ ਸਕੂਲਸ ਦੀ ਮਸਲੇ, ਕਈ ਵਾਰੀ ਮੈਂ ਆਪ ਜਾ ਕੇ ਸਕੂਲਾਂ ਦੇਖਿਆ, ਬਹੁਤ ਛੋਟੇ-ਛੋਟੇ ਕੰਮ ਹੁੰਦੇ ਆ ਜੋ ਉਸ ਪਿੰਡ ਦੇ ਸਰਪੰਚ ਲੈਵਲ ਤੱਕ, ਤੇ ਅਗਰ ਜੀ ਸ਼ਹਿਰ ਦਾ ਸਕੂਲ ਹੈ ਤਾਂ ਈਓ ਲੈਵਲ ਤੱਕ ਜਾਂ ਕਮੇਟੀ ਦੇ ਪ੍ਰਧਾਨ ਲੈਵਲ ਤੱਕ ਉਹ ਸਕੂਲ ਦਾ ਕੰਮ ਹੋ ਸਕਦਾ। ਪਰ ਸਕੂਲ ਵਾਲੇ ਟੀਚਰਸ ਵਿਚਾਰੇ ਲਿਖਦੇ ਰਹਿੰਦੇ, ਕੋਈ ਸੁਣਦਾ ਹੀ ਨਹੀਂ। Now they will have an opportunity ਕਿ ਸਿੱਧਾ ਇੱਕ ਆਈਏਐਸ ਆਈਪੀਐਸ ਆਫੀਸਰ ਜਾ ਰਿਹਾ, ਉਹਦੇ ਫੋਨ ਤੇ ਛੋਟੇ-ਮੋਟੇ ਸਾਰੇ ਕੰਮ ਵੀ ਹੋਣਗੇ, ਬੱਚਿਆਂ ਨੂੰ ਇਨਸਪੀਰੇਸ਼ਨ ਵੀ ਮਿਲੂਗੀ, ਟੀਚਰਸ ਨੂੰ, ਪ੍ਰਿੰਸੀਪਲਸ ਨੂੰ। ਤਾਂ ਹੀ ਅਸੀਂ ਇਸ ਦਾ ਨਾਮ ਮੈਂਟਰਸ਼ਿਪ ਰੱਖਿਆ ਕਿ ਕੋਈ ਉੱਥੇ ਜਾ ਕੇ ਇਹ ਨਹੀਂ ਹੈ ਕਿ ਉੱਥੇ ਜਾ ਕੇ ਉਹ ਅਧਿਕਾਰੀ ਬਣਨਗੇ, ਨਹੀਂ, ਇੱਥੇ ਕੋਈ ਵੀ ਅਧਿਕਾਰੀਆਂ ਵਾਲਾ ਰੋਲ ਨਹੀਂ ਹੈ। ਇੱਥੇ ਇੱਕ ਦੋਸਤ ਤੇ ਇੱਕ ਗਾਈਡ ਤੇ ਇੱਕ ਮੈਂਟਰ, ਉਹ ਦੋਸਤ, ਉਹ ਗਾਈਡ, ਉਹ ਮੈਂਟਰ ਤੇ ਮੋਟੀਵੇਟਰ ਉਹ ਬੱਚਿਆਂ ਲਈ ਵੀ ਹੈ, ਸਕੂਲ ਸਟਾਫ ਲਈ ਵੀ ਹੈ, ਉਹ ਬੱਚਿਆਂ ਦੇ ਪੇਰੈਂਟਸ ਲਈ ਵੀ ਹੈ। ਬੱਚਿਆਂ ਦੇ ਪੇਰੈਂਟਸ ਨੂੰ ਵਿਸ਼ਵਾਸ ਆ ਰਿਹਾ ਕਿ ਅਸੀਂ ਇਸ ਸਕੂਲ ਦੇ ਵਿੱਚ ਸਾਡਾ ਬੱਚਾ ਪੜ੍ਹ ਰਿਹਾ, ਉਸ ਨੂੰ ਇੱਕ ਆਈਏਐਸ ਅਧਿਕਾਰੀ ਮੋਨੀਟਰ ਕਰ ਰਿਹਾ। ਤੇ ਜਿਹੜੇ ਜਿਹੜੇ ਆਈਏਐਸ ਆਫੀਸਰਸ, ਆਈਪੀਐਸ ਆਫੀਸਰਸ ਜਾਂ ਅਦਰ ਆਫੀਸਰਸ ਇਸ ਦੇ ਵਿੱਚ ਸਕੂਲ ਅਪਲਾਈ ਕਰਨਗੇ, ਮਿਨੀਮਮ ਪੰਜ ਸਾਲ ਲਈ ਉਹਨਾਂ ਨੂੰ ਸਕੂਲ ਦੇ ਨਾਲ ਰਿਸ਼ਤਾ ਰੱਖਣਾ ਪੈਣਾ। ਤੇ ਸਰਕਾਰ ਇਹ ਆਸ ਰੱਖਦੀ ਹੈ, ਉਹਨਾਂ ਤੋਂ ਉਮੀਦ ਰੱਖਦੀ ਹੈ ਕਿ ਮਹੀਨੇ 'ਚ ਇੱਕ ਵਾਰੀ ਉਹ ਜ਼ਰੂਰ ਜਾਇਆ ਕਰਨ।
ਤੇ ਉਸ ਤੋਂ ਬਾਅਦ ਟਾਈਮ ਟਾਈਮ ਦੇ ਉੱਤੇ ਰਿਪੋਰਟਸ ਤੇ ਹਰ ਸਾਲ ਬਾਅਦ ਇੱਕ ਸਾਲਾਨਾ ਰਿਪੋਰਟ ਸਕੂਲ ਦੀ, ਇੱਕ ਐਨੂਅਲ ਆਊਟਪੁੱਟ ਕਿ ਕੀ ਨਤੀਜਾ ਆਇਆ, ਉਹ ਵੀ ਉਹ ਜਾਰੀ ਕਰਨਗੇ। ਤੇ ਇਸ ਨੂੰ ਪ੍ਰੋਪਰਲੀ ਵਿੱਚ ਪ੍ਰੋਪਰ ਦੇ ਵਿੱਚ ਉਹ ਸਕੂਲ ਦੇ ਬਾਹਰ ਇੱਕ ਐਡਮਿਨਿਸਟ੍ਰੇਟਿਵ ਬੋਰਡ ਲੱਗ ਜਾਊਗਾ, ਜਿਸ ਦੇ ਉੱਤੇ ਲਿਖਿਆ ਹੋਊਗਾ ਕਿ "This school is mentored by this officer." ਉਹਨਾਂ ਦਾ ਨਾਮ ਬਕਾਇਦਾ ਲਿਖਿਆ ਹੋਊਗਾ, ਤਾਂ ਕਿ ਉਹਨਾਂ ਨੂੰ ਵੀ ਓਨਰਸ਼ਿਪ ਮਿਲੇ ਤੇ ਸਮਾਜ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਜਾਂਦਾ। ਜਦੋਂ ਮੈਂ ਇਹ ਸਕੀਮ ਆਈ ਕੈਬਨਿਟ ਚ ਆਈ, ਤਾਂ ਮੈਨੂੰ ਕਿਸੇ ਆਪ ਜੀ ਦੇ ਸਾਥੀ ਦਾ, ਕਿਸੇ ਪੱਤਰਕਾਰ ਹੋਣਾ, ਉਹ ਕਹਿੰਦੇ ਨੇ ਇਸ ਸਕੀਮ ਦਾ ਇੰਨਾ